ਕੁਦਰਤ ਦੇ ਨਾਲ ਜੁੜੇ ਨੇ ਔਰ ਜਿਹੜੀ ਆਕਸੀਜਨ ਦੀ ਸਾਨੂੰ ਬਹੁਤ ਲੋੜ ਹੈ, ਉਹਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਔਰ ਬੂਟਿਆਂ ਦੀ ਜਿਹੜੀ ਸੇਵਾ ਕਰਦੇ ਨੇ। ਆਓ ਗੱਲਬਾਤ ਕਰਾਉਂਦੇ ਹਾਂ ਮਨੀਸ਼ ਜੀ ਨਾਲ। ਸੋ ਮਨੀਸ਼ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਗੁਰਦੁਆਰਾ ਧੱਕਾ ਸਾਹਿਬ ਵਿਖੇ ਪਹੁੰਚਣ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਕੀ ਕਹਿਣਾ ਚਾਹੋਗੇ?
ਧੰਨਵਾਦ ਜੀ। ਰੁੱਖ ਲਗਾਓ ਧਰਤ ਬਚਾਓ ਮੁਹਿੰਮ ਦੇ ਤਹਿਤ ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਦੇ ਵੱਲੋਂ ਸਮਾਣਾ ਸ਼ਹਿਰ ਦੇ ਵਿੱਚ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਹਫ਼ਤਾਵਾਰੀ ਮੁਹਿੰਮ ਦੇ ਤਹਿਤ ਬੂਟੇ ਲਗਾਏ ਜਾ ਰਹੇ ਨੇ। ਹੁਣ ਤੱਕ ਇਸ ਕਲੱਬ ਦੇ ਵੱਲੋਂ ਲਗਭਗ ਅੱਠ ਹਜ਼ਾਰ ਦੇ ਕਰੀਬ ਬੂਟੇ ਇੱਕ ਸਾਲ ਦੇ ਵਿੱਚ ਸ਼ਹਿਰ ਦੇ ਆਲੇ ਦੁਆਲੇ ਲਗਾਏ ਜਾ ਚੁੱਕੇ ਨੇ ਤੇ ਅਸੀਂ ਇਸ ਅੱਜ ਗੁਰੂ ਪੁੰਨਿਆ ਦੇ ਮੌਕੇ ਤੇ ਅਸੀਂ ਪੂਰੇ ਸ਼ਹਿਰ ਵਾਸੀਆਂ ਨੂੰ ਤੇ ਆਲੇ ਦੇ ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੀ ਆਪਣੇ ਘਰ ਦੇ ਨੇੜੇ ਇੱਕ ਬੂਟਾ ਲਗਾਉਣ ਤੇ ਉਸ ਨੂੰ ਆਪਣੇ ਗੁਰੂ ਦੇ ਨਾਮ ਜ਼ਰੂਰ ਕਰਨ। ਧੰਨਵਾਦ।
ਪ੍ਰਿੰਸ ਨਾਮ ਹੈ।
ਪ੍ਰਿੰਸ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ?
ਹਾਂਜੀ, ਹਰ ਇੱਕ ਆਦਮੀ ਨੂੰ ਰੁੱਖ ਲਾ ਲਗਾਉਣਾ ਚਾਹੀਦਾ ਹੈ ਜੀ।
ਹਾਂਜੀ ਜੀ।
ਅੱਜ ਕੱਲ੍ਹ ਜਿਵੇਂ ਗਲੋਬਲ ਵਾਰਮਿੰਗ ਬਹੁਤ ਹੋ ਰਹੀ ਹੈ, ਇਸ ਕਰਕੇ ਗਰਮੀ ਜ਼ਿਆਦਾ ਵੱਧ ਗਈ ਹੈ ਜੀ।
ਜੀ।
ਬਜ਼ੁਰਗ ਬਹੁਤ ਔਖੇ ਹੁੰਦੇ ਨੇ ਇਸ ਗਰਮੀ ਦੇ ਵਿੱਚ, ਅਤੇ ਅੱਜ ਕੱਲ੍ਹ ਇੱਕ ਆਦਮੀ ਇੱਕ ਰੁੱਖ ਲਗਾਵੇ ਤਾਂ ਪੰਜਾਬ ਵਿੱਚ ਬਹੁਤ ਸਾਰੇ ਰੁੱਖ ਲੱਗ ਸਕਦੇ ਨੇ।
ਹੂੰ
ਅਤੇ ਇਸ ਦਾ ਮੈਂ ਇਹੀ ਕਹਿਣਾ ਚਾਹੁੰਦਾ ਕਿ ਬਜ਼ੁਰਗ ਹੋਵੇ, ਬੱਚੇ ਹੋਣ, ਤਾਂ ਸਭ ਨੂੰ ਇੱਕ ਇੱਕ ਰੁੱਖ ਲਗਾਉਣਾ ਚਾਹੀਦਾ ਜੀ।
ਜੀ ਵਿਸ਼ਾਲ ਜੀ, ਬਹੁਤ ਬਹੁਤ ਸਵਾਗਤ ਹੈ। ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਦਵਿੰਦਰ ਜੀ। ਰੁੱਖ ਲਗਾਓ ਧਰਤ ਬਚਾਓ ਮੁਹਿੰਮ ਦੇ ਤਹਿਤ ਜਿੱਦਾਂ ਤੁਹਾਨੂੰ ਪਤਾ ਹੀ ਹੈ, ਸਾਡਾ ਕਲੱਬ ਪਿਛਲੇ ਕਾਫੀ ਟਾਈਮ ਤੋਂ ਬੂਟੇ ਲਗਾਉਂਦਾ ਆ ਰਿਹਾ।
ਹੂੰ
ਅੱਜ ਸਾਨੂੰ ਮੌਕਾ ਮਿਲਿਆ ਗੁਰਦੁਆਰਾ ਧੱਕਾ ਸਾਹਿਬ ਦੇ ਨੇੜੇ ਪੌਦੇ ਲਗਾਉਣ ਦਾ ਤੁਹਾਡੇ ਸਹਿਯੋਗ ਨਾਲ। ਧੰਨਵਾਦੀ ਹਾਂ ਤੁਹਾਡੇ ਵੀ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਨੇ ਸਾਨੂੰ ਬੁਲਾਇਆ ਔਰ ਇੱਥੇ ਬੂਟੇ ਲਗਾਉਣ ਲਈ ਕਿਹਾ।
ਜੀ। ਸੋ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ, ਕਿਉਂਕਿ ਬਹੁਤ ਵੱਡੀ ਗੱਲ ਹੈ ਕੁਦਰਤ ਦੇ ਨਾਲ ਜੁੜਨਾ ਔਰ ਇਹੋ ਜਿਹੇ ਕੰਮਾਂ ਦੇ ਵਿੱਚ ਮੋਹਰੀ ਹੋ ਕੇ ਜਿਹੜੀ ਇਹ ਟੀਮ ਖੜਦੀ ਨਜ਼ਰ ਆ ਰਹੀ ਹੈ। ਔਰ ਸਾਡਾ ਵੀ ਚੈਨਲ ਜਦੋਂ ਦਾ ਤਕਰੀਬਨ ਚੱਲਿਆ ਔਰ ਇਹਨਾਂ ਦੇ ਨਾਲ ਅਸੀਂ ਜੁੜੇ ਹੋਏ ਹਾਂ ਔਰ ਤੁਸੀਂ ਵੀ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ। ਸੋ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਇੱਥੇ ਪਹੁੰਚਣ ਤੇ। ਸੋ ਮੈਂ ਸਭ ਤੋਂ ਪਹਿਲਾਂ ਨਾਮ ਜਾਣਨਾ ਚਾਹਾਂਗਾ ਜੀ।
ਮੇਰਾ ਨਾਮ ਗੁਰਪ੍ਰੀਤ ਪਨੇਸਰ, ਮੈਂ ਜ਼ਿਲ੍ਹਾ ਪਟਿਆਲਾ 'ਚ ਰਹਿੰਦਾ ਜੀ।
ਜੀ।
P W D B and R 'ਚ ਜੌਬ ਕਰਦਾ।
ਜੀ।
ਸਾਡੇ ਜਥੇਬੰਦੀਆਂ ਦੇ ਤੌਰ 'ਤੇ ਅਸੀਂ ਵਿਚਰਦੇ ਰਹਿੰਦੇ ਹਾਂ ਅਤੇ ਉਸ ਨਾਲ ਕੀ ਹੋਇਆ ਕਿ ਜਿਵੇਂ ਮੇਰਾ ਭਰਾ ਰਵਿੰਦਰ
ਓਕੇ ਸਰ। ਜੀ
ਆਪਣਾ ਰਜਿੰਦਰਾ ਹਸਪਤਾਲ ਪਟਿਆਲਾ ਤੋਂ, ਬਾਈ ਜੀ ਵੀ ਰਜਿੰਦਰਾ ਹਸਪਤਾਲ ਪਟਿਆਲਾ ਤੋਂ ਆ।
ਓਕੇ ਸਰ। ਜੀ ਜੀ।
ਸਾਡੀ ਇਲੈਕਸ਼ਨ ਡਿਊਟੀ ਦੇ ਦੌਰਾਨ ਅਸੀਂ ਸੋਚਿਆ, ਮਹਿਸੂਸ ਕੀਤਾ ਕਿ ਜਿਵੇਂ ਕਿ ਗਰਮੀ ਵੱਧ ਰਹੀ ਹੈ ਅਤੇ ਸਾਨੂੰ ਵਾਤਾਵਰਨ ਨੂੰ ਧਿਆਨ 'ਚ ਰੱਖਦੇ ਹੋਏ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਨੇ।
ਓਕੇ। ਓਕੇ। ਜੀ ਸਰ।
ਰਵਿੰਦਰ ਮੇਰਾ ਭਰਾ ਸ਼ੁਰੂ ਤੋਂ ਹੀ ਵਾਤਾਵਰਨ ਪ੍ਰੇਮੀ ਰਿਹਾ, ਕਾਫੀ ਬੂਟੇ ਲਾਉਂਦਾ ਸੀ।
ਜੀ।
ਇਹਨੇ ਮੇਰੇ ਨਾਲ ਡਿਸਕਸ ਕੀਤਾ ਕਿ ਸੌ ਕੁ ਬੂਟਾ ਅਸੀਂ ਸਾਉਣ ਦੇ ਮਹੀਨੇ 'ਚ ਲਾਉਂਦੇ ਹੁੰਦੇ ਹਾਂ, ਅਤੇ ਇਸ ਤੋਂ ਜਿੰਨੇ ਕੁ ਬੰਦੇ ਅਸੀਂ ਸੀਗੇ ਉੱਥੇ, ਅਸੀਂ ਸੋਚਿਆ ਕਿ ਇਸ ਤੋਂ ਸਾਡਾ ਜਿਹੜਾ ਟੀਚਾ ਹੈਗਾ ਇਹਨੂੰ ਵਧਾ ਕੇ ਹਜ਼ਾਰ ਕਰ ਦਿੱਤਾ ਜਾਵੇ ਅਤੇ ਇਸ ਸੀਜ਼ਨ ਦੇ ਵਿੱਚ ਅਸੀਂ ਬੂਟੇ ਲਗਾਵਾਂਗੇ।
ਜੀ ਸਰ। ਕਿਆ ਬਾਤ ਹੈ। ਜੀ।
ਬਸ ਉਸੀ ਸੰਕਲਪ ਨੂੰ ਲੈ ਕੇ ਅਸੀਂ ਹੁਣ ਬੂਟੇ ਲਗਾਉਣੇ ਸ਼ੁਰੂ ਕੀਤੇ ਹੈ। ਪਹਿਲਾਂ ਰਜਿੰਦਰਾ ਹਸਪਤਾਲ ਪਟਿਆਲਾ ਲਾਏ, ਫਿਰ ਕਰਹਾਲੀ ਸਾਹਿਬ ਸਕੂਲ ਦੇ ਵਿੱਚ ਲਾਏ ਅਤੇ ਅੱਜ ਅਸੀਂ ਇੱਥੇ ਸਮਾਣੇ ਅੰਕਿਤ ਦੇ ਨਾਲ ਰਾਬਤਾ ਹੋਇਆ ਸਾਡਾ ਅਤੇ ਤਾਂ ਅਸੀਂ ਤੁਹਾਡੇ ਕੋਲੇ ਆਏ ਹਾਂ।
ਜੀ। ਜੀ। ਜੀ।
ਅਸੀਂ ਚਾਲੀ ਪੰਜਾਹ ਬੂਟੇ ਲੈ ਕੇ ਆਏ ਹਾਂ।
ਜੀ।
ਉਮੀਦ ਕਰਦੇ ਹਾਂ ਦੁਬਾਰਾ ਫਿਰ ਤੁਹਾਡੇ ਕੋਲੇ ਆਵਾਂਗੇ ਅਤੇ ਇਸੇ ਤਰ੍ਹਾਂ ਵਾਤਾਵਰਨ ਦੀ ਸੇਵਾ ਕਰਦੇ ਰਹਾਂਗੇ।
ਜੀ। ਜੀ, ਬਹੁਤ ਬਹੁਤ ਧੰਨਵਾਦ ਸਰ, thank you ਜੀ। ਗੁਰਦੁਆਰਾ ਸ਼ਹੀਦੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਥਾਨ ਹੈ। ਬਾਬਾ ਬਲਬੀਰ ਸਿੰਘ ਜੀ ਕਾਰ ਸੇਵਾ ਵਾਲੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅ, ਇੱਥੇ ਜਥੇਦਾਰ ਸਾਹਿਬ ਖੜੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਔਰ ਲਾਈਵ ਜਿਹੜਾ ਹੈ ਉਹ ਪ੍ਰੋਗਰਾਮ ਦੇ ਇੱਥੇ ਦੇਖੋ ਕਿ ਬੂਟਿਆਂ ਦੀ ਜਿਹੜੀ ਸੇਵਾ ਹੈ, ਆਜੋ ਬਾਬਾ ਜੀ, ਉਹ ਕਰਦੇ ਹੋਏ ਨੌਜਵਾਨ ਸ਼੍ਰੀ ਬਾਂਕੇ ਬਿਹਾਰੀ ਯੂਥ ਕਲੱਬ ਸਮਾਣਾ ਦੇ ਅਹੁਦੇਦਾਰ ਇੱਥੇ ਪਹੁੰਚੇ, ਪ੍ਰਧਾਨ ਸਾਹਿਬ ਪਹੁੰਚੇ ਆ।